ਮੈਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਮੁੱਚੇ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਭੋਆ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਅਠਾਈ ਤਰੀਕ ਨੂੰ ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਪਠਾਨਕੋਟ ਪਹੁੰਚ ਰਹੇ ਆ। ਅ, ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਕੱਲ ਦੋ ਵਜੇ ਉਹਨਾਂ ਦਾ ਰੋਡ ਸ਼ੋਅ ਵਾਲਮੀਕੀ ਚੌਂਕ ਤੋਂ ਸ਼ੁਰੂ ਹੋਏਗਾ ਔਰ ਉਹ ਬਾਜ਼ਾਰਾਂ ਚੋਂ ਦੀ ਨਿਕਲਦਾ ਹੋਇਆ ਗਾੜੀ ਅਤੇ ਚੌਂਕ ਵਿੱਚ ਸਮਾਪਤ ਹੋਵੇਗਾ। ਸੋ ਅ, ਹਿੰਦੁਸਤਾਨ ਦੇ ਸਿਰਮੌਰ ਲੀਡਰ, ਇਮਾਨਦਾਰ ਲੀਡਰ, ਗੁੱਡ ਗਵਰਨੈਂਸ ਦੇ ਪਿਤਾਮਾ, ਜਿਨ੍ਹਾਂ ਨੇ ਅ, ਹਕੀਕਤ ਦੇ ਵਿੱਚ ਅ, ਲੋਕ ਪੱਖੀ ਨੀਤੀਆਂ ਨੂੰ ਇੱਕ ਬਹੁਤ ਵੱਡਾ ਬਲ ਦਿੱਤਾ। ਸੋ ਜਿਸ ਤਰ੍ਹਾਂ ਦਿੱਲੀ ਔਰ ਪੰਜਾਬ ਦੇ ਅੰਦਰ ਉਹਨਾਂ ਦੀ ਅਗਵਾਈ 'ਚ ਸਰਕਾਰਾਂ ਚੱਲ ਰਹੀਆਂ ਔਰ ਲਗਾਤਾਰ ਲੋਕਾਂ ਦੇ ਕਲੇਸ਼ ਦੂਰ ਕਰਨ ਦੇ ਲਈ ਕੰਮ ਕੀਤੇ ਜਾ ਰਹੇ ਆ, ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਹੁੰਮ ਹੁਮਾ ਕੇ ਅਰਵਿੰਦ ਕੇਜਰੀਵਾਲ ਜੀ ਦੇ ਰੋਡ ਸ਼ੋਅ ਦੇ ਵਿੱਚ ਦੋ ਵਜੇ ਪਠਾਨਕੋਟ ਵਿਖੇ ਪਹੁੰਚਣ।